ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ। ਦੀਜੈ ਪ੍ਰਾਨ ਅਘੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ। ਦੀਜੈ ਪ੍ਰਾਨ ਅਘੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਬਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਹੁ ਤੁਮਰੀ ਔਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਔਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਨੇ ਰਹਿਮਤ ਕੀਤੀ, ਅੰਮ੍ਰਿਤ ਵੇਲੇ ਹੁਕਮਨਾਮੇ ਦੀ ਦਾਤ ਬਖਸ਼ਿਸ਼ ਕੀਤੀ। ਜੈਤਸਰੀ ਰਾਗ ਦੇ ਅੰਦਰ ਪੰਜਵੇਂ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ 701 ਅਤੇ 2 ਅੰਗ ਤੇ ਸੁਭਾਏਮਾਨ ਹੈ। ਸਤਿਗੁਰੂ ਜੀ ਕਿਰਪਾ ਕਰਦੇ, ਕੋਈ ਜਨ ਹਰ ਸਿਉ ਦੇਵੈ ਜੋਰ। ਕੋਈ ਪਰਮੇਸ਼ਰ ਦਾ ਪਿਆਰਾ ਜਿਹੜਾ ਹੈ, ਮੇਰੇ ਉੱਤੇ ਐਦਾਂ ਦਾ ਪਰਉਪਕਾਰ ਕਰ ਦਵੇ, ਮੈਨੂੰ ਪਰਮੇਸ਼ਰ ਦੇ ਨਾਲ ਮਿਲਾ ਦਵੇ, ਜੋੜ ਦਵੇ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਕੋਈ ਇਦਾਂ ਦਾ ਹੋਵੇ ਜਿਹੜਾ ਆਪ ਜੁੜਿਆ ਹੋਵੇ ਤੇ ਜਿਹੜਾ ਮੇਰੇ ਤੇ ਇਦਾਂ ਦਾ ਪਰ ਉਪਕਾਰ ਕਰ ਦਵੇ, ਮੈਨੂੰ ਵੀ ਪਿਆਰੇ ਨਾਲ ਜੋੜ ਦਵੇ, ਮੇਰੀ ਸਾਂਝ ਵੀ ਉਹ ਪਰਮੇਸ਼ਰ ਨਾਲ ਪਾ ਦਵੇ, ਉਹਦੇ ਨਾਲ ਮਿਲਾ ਦਵੇ। ਤੇ ਸਤਿਗੁਰੂ ਜੀ ਫਿਰ ਨਾਲ ਹੀ ਇੱਥੇ ਪੁੱਛਦੇ ਵੀ ਜੇ ਐਦਾਂ ਦਾ ਮਿਲ ਪਵੇ ਤੇ ਉਹਦੇ ਵਾਸਤੇ ਤੁਸੀਂ ਕੀ ਕਰੋਗੇ? ਨਾਲ ਹੀ ਫਿਰ ਉੱਤਰ ਦਿੱਤਾ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਘੋਰ। ਹੇ ਸਤਿਗੁਰੂ, ਮੈਂ ਉਹਦੇ ਚਰਨ ਘੁੱਟਾਂਗਾ, ਮੁੱਠੀ ਚਾਬੀ ਕਰਾਂਗਾ, ਬਕੋ ਸੁਭ ਰਸਨਾ, ਆਪਣੀ ਰਸਨਾ ਦੇ ਨਾਲ ਸ਼ੁਭ ਬਚਨ ਬਕਾਂਗਾ, ਵਡਿਆਈ ਕਰਾਂਗਾ, ਸੋਭਾ ਕਰਾਂਗਾ। ਇੱਥੋਂ ਤੱਕ ਕਿ ਆਪਣੇ ਪ੍ਰਾਣ ਜਿਹੜੇ ਨੇ ਉਹ ਵੀ ਨਿਛਾਵਰ ਕਰ ਦਵਾਂਗਾ ਪਰਮੇਸ਼ਰ ਦੇ ਪਿਆਰੇ ਦੇ ਉੱਤੋਂ। ਕੋਈ ਐਦਾਂ ਦਾ ਮਿਲੇ ਤੇ ਸਹੀ, ਮੈਂ ਉਹਦੇ ਤੋਂ ਕੁਰਬਾਨ ਬਲਿਹਾਰ ਜਾਵਾਂਗਾ। ਰਹਾਉ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਕਿਰਪਾ ਕਰਦੇ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਹੇ ਭਾਈ, ਆਪਣੇ ਮਨ ਅਤੇ ਤਨ ਬਾਹਰੀ ਸਰੀਰ ਤੇ ਜਿਹੜਾ ਤੇਰਾ ਸੂਖਮ ਸਰੀਰ ਮਨ ਹੈ, ਇਹਨਾਂ ਦੋਵਾਂ ਨੂੰ ਸਤਿਗੁਰੂ ਜੀ ਕਹਿੰਦੇ ਨਿਰਮਲ ਕਰਨ ਵਾਸਤੇ, ਜਿਵੇਂ ਕਿਸਾਨ ਖੇਤਾਂ ਦੇ ਵਿੱਚ ਫਸਲ ਬੀਜਣ ਤੋਂ ਪਹਿਲਾਂ ਕਿਆਰੇ ਬਣਾਉਂਦਾ ਹੈ, ਇਸ ਤਰ੍ਹਾਂ ਮਨ ਤੇ ਤਨ ਨੂੰ ਨਿਰਮਲ ਕਰਨ ਵਾਸਤੇ ਕਿਆਰੇ ਬਣਾ, ਨਿਰਮਲ ਕਿਆਰੇ ਬਣਾ। ਹਰ ਸਿੰਚੈ ਸੁਧਾ ਸੰਜੋਰ, ਕਹਿੰਦੇ ਫਿਰ ਜਿਵੇਂ ਫਸਲ ਬੀਜਣ ਲਈ ਪਾਣੀ ਦੀ ਲੋੜ ਪੈਂਦੀ ਹੈ, ਜ਼ਮੀਨ ਸਿੰਜਣੀ ਪੈਂਦੀ ਹੈ, ਇਸੇ ਤਰ੍ਹਾਂ ਆਪਣੇ ਤਨ ਤੇ ਮਨ ਦੇ ਵਿੱਚ ਨਾਮ ਰੂਪੀ ਬੀਜ ਬੀਜਣ ਤੋਂ ਪਹਿਲਾਂ ਇਹਨੂੰ ਨਾਮ ਦੇ ਨਾਲ ਸਿੰਜਣਾ ਕਰ, ਸੇਵਾ ਸਿਮਰਨ ਦੇ ਨਾਲ ਸਿੰਜਣਾ ਕਰ। ਸਤਿਗੁਰੂ ਜੀ, ਫਿਰ ਕੀ ਹੋਵੇਗਾ? ਸਤਿਗੁਰੂ ਜੀ ਨਾਲ ਹੀ ਉੱਤਰ ਦਿੰਦੇ, ਏਹਾ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਬਿਖਿਆ ਤੇ ਤੋਰ। ਸਤਿਗੁਰੂ ਜੀ ਕਹਿੰਦੇ, ਐਦਾਂ ਕਰਨ ਦੇ ਨਾਲ, ਨਾਮ ਦੇ ਨਾਲ, ਸਿੰਜਣ ਦੇ ਨਾਲ ਇੰਨਾ ਮਹਾ ਆਨੰਦ ਆਵੇਗਾ, ਐਸਾ ਰਸ ਆਵੇਗਾ। ਮਹਾ ਬਿਖਿਆ ਤੇ ਤੋਰ, ਜਿਹੜੀ ਬਿਖ ਜ਼ਹਿਰ ਹੈ, ਉਹਦੇ ਨਾਲੋਂ ਟੁੱਟ ਜਾਵੇਂਗਾ। ਵਾਹਿਗੁਰੂ ਜੀ ਦੇ ਨਾਮ ਦਾ ਰਸ ਜਿਹੜਾ ਹੈ ਉਹ ਮਾਣੇਗਾ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਹੁ ਤੁਮਰੀ ਓਰ। ਹੇ ਦੀਨਾਂ ਦੇ ਦੁੱਖ ਹਰਨ ਵਾਲੇ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਤੁਹਾਡੀ ਹੀ ਓਟ ਆਸਰਾ ਹੈ। ਹੇ ਸਤਿਗੁਰੂ, ਮੈਂ ਤੇਰੀ ਸ਼ਰਨ ਦੇ ਵਿੱਚ ਆ ਕੇ ਤੈਨੂੰ ਹੀ ਤੱਕਦਾ ਪਿਆਂ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਹੇ ਨਾਨਕ, ਜਿਹੜੇ ਉਹਦੀ ਸ਼ਰਨ ਦੇ ਵਿੱਚ ਚਲੇ ਗਏ, ਜਿਹੜੇ ਉਹਦਾ ਨਾਮ ਜਪਦੇ, ਉਹਨਾਂ ਨੂੰ ਫਿਰ ਅਭੈ ਪਦ, ਡਰ ਤੋਂ ਰਹਿਤ ਜਿਹੜਾ ਪਦ ਹੈ, ਉਹ ਪ੍ਰਾਪਤ ਹੁੰਦਾ ਹੈ ਬ੍ਰਹਮ ਗਿਆਨੀਆਂ ਵਾਲਾ। ਸਤਿਗੁਰੂ ਜੀ ਫਿਰ ਸਾਰੇ ਹੀ ਬੰਧਨ ਜਿਹੜੇ ਉਹ ਤੋੜ ਦਿੰਦੇ ਨੇ। ਪ੍ਰਭ ਨਾਨਕ ਬੰਧਨ ਛੋੜ, ਹੇ ਨਾਨਕ, ਤੂੰ ਜੰਮਣ ਮਰਨ ਦੇ ਵਿਕਾਰਾਂ ਦੇ ਬੰਧਨ, ਸੰਸਾਰ ਦੇ ਉੱਪਰ ਹੋਰ ਕਈ ਬੰਧਨ ਜਿਹੜੇ ਪਏ ਨੇ, ਤੂੰ ਸਾਰੇ ਬੰਧਨ ਤੋੜਨ ਵਾਲਾ ਹੈ। ਆਓ ਅਸੀਂ ਵੀ ਉਹ ਗੁਰੂ ਪਰਮੇਸ਼ਰ ਅੱਗੇ ਅਰਦਾਸ ਬੇਨਤੀ ਕਰੀਏ, ਸਾਨੂੰ ਵੀ ਕੋਈ ਇੱਦਾਂ ਦਾ ਪਿਆਰਾ ਮਿਲ ਪਵੇ ਜਿਹੜਾ ਉਹ ਸਤਿਗੁਰੂ ਜੀ ਦੇ ਨਾਲ ਮਿਲਾ ਦਵੇ, ਸਾਡੇ ਵੀ ਵਿਕਾਰਾਂ ਦੇ ਤੇ ਜੰਮਣ ਮਰਨ ਦੇ ਬੰਧਨ ਜਿਹੜੇ ਕੱਟੇ ਜਾਣ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।